ਅਸੀਂ ਦੇਖੀਦਾ ਹੈ, ਭੈਣਾਂ ਬੱਚੀਆਂ ਆਉਂਦੀਆਂ ਐਕਟਿਵਾ ਤੇ, ਉਹ ਵਿੱਚੋਂ ਚੁੰਨੀ ਕੱਢਦੀਆਂ, ਮੱਥਾ ਟੇਕ ਕੇ ਫੇਰ ਵਿੱਚ ਹੀ ਰੱਖ ਦਿੰਦੀਆਂ। ਔਰ ਹੁਣ ਸਮਾਂ ਨਹੀਂ ਹੈ ਇਹ ਵਿਸਥਾਰ ਨਾਲ। ਜਿਹੜੇ ਲੋਕ ਕਹਿੰਦੇ ਨਾ ਵੀ ਰਾਹੂ ਭਾਰੀ ਹੈ, ਕੇਤੂ ਭਾਰੀ, ਵੈਸੇ ਅਸੀਂ ਲੋਕ ਵਿਸ਼ਵਾਸ ਨਹੀਂ ਕਰਦੇ, ਪਰ ਜਿਹੜੇ ਇਸ ਗੱਲ ਨੂੰ ਜਾਣਨ ਵਾਲੇ ਹਨ, ਇਹ ਵਿੱਦਿਆ ਪੜ੍ਹੀ ਹੈ ਜਿਨ੍ਹਾਂ ਨੇ, ਜੋ ਵਿਅਕਤੀ ਆਪਣਾ ਸਿਰ ਢੱਕ ਕੇ ਰੱਖਦਾ ਹਮੇਸ਼ਾ, ਸਾਨੂੰ ਤਾਂ ਇਹ ਹੁਕਮ ਆ ਵੀ ਜੇ ਬਾਥਰੂਮ ਵਿੱਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ, ਤੇ ਅਸੀਂ ਗਲੀਆਂ ਬਾਜ਼ਾਰਾਂ ਤੁਰੇ ਫਿਰਦੇ ਹਾਂ। ਜੇ ਬਾਥਰੂਮ 'ਚ ਵੀ ਜਾਣਾ ਤਾਂ ਵੀ ਨੰਗੇ ਸਿਰ ਨਹੀਂ ਜਾਣਾ, ਤੇ ਅਸੀਂ ਤਾਂ ਬਾਹਰ ਤੁਰੇ ਫਿਰਦੇ ਹਾਂ। ਗੁਰਮੁਖੋ, ਆਓ ਮੋੜਾ ਪਾਈਏ। ਐਸਾ ਨਹੀਂ, ਜਿਹੜਾ ਵਿਅਕਤੀ ਸਿਰ ਢੱਕ ਕੇ ਰੱਖਦਾ ਉਹਦੇ ਤੇ ਕਦੇ ਰਾਹੂ ਤੇ ਕੇਤੂ ਭਾਰੀ ਨਹੀਂ ਹੁੰਦੇ। ਇਹ ਗੱਲ ਬਹੁਤ ਮੰਨੇ ਪਰਮੰਨੇ ਸਮੁੰਦਰਿਕ ਵਿਗਿਆਨ ਵਿੱਦਿਆ ਦੇ ਮਹਾਨ ਧਨੀ ਗੱਲ ਕਹਿੰਦੇ। ਜਿਹੜੇ ਸਮੁੰਦਰਿਕ ਵਿੱਦਿਆ ਨੂੰ ਜਾਣਦੇ ਨਾ, ਇੱਕ ਜੋਤਿਸ਼ ਬਹੁਤ ਵੱਡੀ ਵਿੱਦਿਆ ਹੈ, ਵਿਗਿਆਨ ਹੈ, ਉਹ ਇਹ ਗੱਲ ਮੰਨਦੇ ਕਿ ਉਹਨਾਂ ਦੀਆਂ ਅੱਧੀਆਂ ਬੁਰਿਆਈਆਂ, ਉਹਨਾਂ ਦੇ ਅੱਧੀਆਂ ਮੁਸੀਬਤਾਂ ਟਲ ਜਾਂਦੀਆਂ ਜਿਹੜਾ ਵਿਅਕਤੀ ਹਰ ਵਕਤ ਸਿਰ ਢੱਕ ਕੇ ਰੱਖਦਾ। ਮੈਂ ਪਹਿਲਾਂ ਵੀ ਇਸ ਜਗ੍ਹਾ ਤੋਂ ਕਿਹਾ, ਬਚਨ ਕੀਤਾ ਵੀ ਇਹ ਜਿਹੜਾ ਸਿਰ ਹੈ, ਸਿਰ ਤੇ ਬੰਨੀ ਦਸਤਾਰ, ਇਹਨੂੰ ਗੁਰੂ ਮਹਾਰਾਜ ਜੀ ਦਾ ਤਾਜ ਜਾਣੋ। ਭੈਣਾਂ, ਆਪਣੇ ਬੱਚਿਆਂ ਨੂੰ ਕਹੋ ਵੀ ਧੀਏ, ਨੰਗੇ ਸਿਰ ਬਾਹਰ ਨਹੀਂ ਜਾਣਾ, ਆ ਚੁੰਨੀ ਨਾ ਸਮਝੀ, ਇਹਨੂੰ ਮਾਤਾ ਗੁਜਰੀ, ਦਸਵੇਂ ਪਾਤਸ਼ਾਹ, ਮਾਤਾ ਸਾਹਿਬ ਕੌਰ ਦੇ ਦੋਨੇ ਹੱਥ ਸਮਝੀ, ਤੇਰੇ ਸਿਰ ਤੇ ਆ, ਚੁੰਨੀ ਨਹੀਂ ਹੈ ਇਹ। ਔਰ ਜਿਹਦੇ ਸਿਰ ਦੇ ਉੱਤੇ ਮਾਤਾ ਜੀ ਦੇ ਹੱਥ ਹੋਣ, ਧੰਨ ਮਾਤਾ ਸਾਹਿਬ ਕੌਰ ਜੀ ਦੇ, ਮਾਤਾ ਗੁਜਰੀ ਜੀ ਦੇ, ਉਹ ਬੱਚਿਆਂ ਦੀ ਰਾਖੀ ਫਿਰ ਮਾਤਾ ਕਰਦੀ ਹੈ, ਮਾਂ-ਬਾਪ ਨੂੰ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਮਾਂ-ਬਾਪ ਨੂੰ ਉਹਨਾਂ ਦੀ ਰਾਖੀ ਕਰਨ ਦੀ ਲੋੜ ਨਹੀਂ ਪੈਂਦੀ। ਇਸ ਕਰਕੇ ਮਾਹੌਲ ਬਣਾਈਏ। ਲੋਕ ਕਹਿਣ, ਅਸੀਂ ਲੋਕਾਂ ਨੂੰ ਨਹੀਂ ਬੋਲਣ ਦਿੰਦੇ, ਆਪਣੇ ਬੱਚਿਆਂ ਨੂੰ ਆਪ ਨਹੀਂ ਝਿੜਕਣਾ, ਆਂਢੀਆਂ ਗੁਆਂਢੀਆਂ ਦਾ ਅਸੀਂ ਡਰ ਚੱਕ ਦਿੱਤਾ, ਤਾਏ ਚਾਚਿਆਂ ਦਾ ਅਸੀਂ ਡਰ ਚੱਕ ਦਿੱਤਾ, ਤੇ ਜਦੋਂ ਸਾਰਿਆਂ ਦਾ ਡਰੇ ਖਤਮ ਹੋ ਗਿਆ, ਬੱਚਾ ਕਹਿੰਦਾ ਮੈਨੂੰ ਡਰੇ ਕਿਸੇ ਦਾ ਨਹੀਂ, ਫਿਰ ਥੋੜਾ ਜਿਹਾ ਵੱਡਾ ਹੁੰਦਾ ਉਹ ਮਾਂ-ਬਾਪ ਦਾ ਵੀ ਨਹੀਂ ਡਰ ਕਰਦਾ। ਕੰਧਾਂ ਵਿੱਚ ਸਿਰ ਮਾਰ ਕੇ ਰੋਂਦੇ ਦੇਖੇ ਮਾਪੇ। ਖੈਰ, ਇਹ ਬਚਨ ਧਿਆਨ 'ਚ ਰੱਖਣਾ। ਜਿਤ ਪੈਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਪਿਆਰਿਓ, ਉਹ ਬਾਣੇ ਨਾ ਪਹਿਨੀਏ, ਉਹ ਕੱਪੜੇ ਭੈਣਾਂ ਨਾ ਪਹਿਨੋ, ਉਹ ਵੀਰੋ ਉਹ ਵਸਤਰ ਨਾ ਪਹਿਨੋ ਜਿਹਦੇ ਨਾਲ ਤੁਹਾਡਾ ਸਰੀਰ ਤੰਗ ਰਹੇ ਤੇ ਦੇਖਣ ਵਾਲੇ ਤੇ ਆਪਣੇ ਮਨ ਵਿੱਚ ਪਾਪ ਚੱਲ ਪਵੇ, ਪਾਪ ਚੱਲ ਪਵੇ, ਕਿਉਂਕਿ ਮਨੁੱਖੀ ਅੱਖ ਹੈ, ਇਹ ਪਾਪ ਜ਼ਿਆਦਾ ਦੇਖਦੀ ਹੈ, ਸੱਚ ਘੱਟ ਦੇਖਦੀ ਹੈ। ਤੇ ਇਸ ਕਰਕੇ ਗੁਰਦੁਆਰੇ ਸਾਹਿਬਾਨਾਂ 'ਚ ਉਹ ਲਿਬਾਸ ਪਾ ਕੇ ਆਈਏ ਜਿਸ ਲਿਬਾਸ ਦੇ ਨਾਲ ਸਾਨੂੰ ਗੁਰੂ ਸਾਹਿਬ ਹੁਕਮ ਕਰਦੇ ਹਨ। ਇਹ ਗੱਲ ਗੁਰੂ ਨਾਨਕ ਸਾਹਿਬ ਆਪਣੇ ਪਿਤਾ ਜੀ ਨੂੰ ਕਹਿੰਦੇ, ਪਿਤਾ ਜੀ ਇਹ ਕਸਵੱਟੀ ਹੈ ਗੁਰਮਤਿ ਦੀ ਕਿ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਹੋਰ ਸਭ ਪਹਿਨਣਾ ਖੁਸ਼ੀ ਨੂੰ ਖੁਆਰ ਕਰਨ ਵਾਲਾ ਹੈ। ਜਿਤ ਪੈਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਜਿਹਨੂੰ ਪਹਿਨਣ ਦੇ ਨਾਲ ਮਨ